ਜਿਹੜੇ ਵਿਰੋਧੀ ਬੋਲਦੇ ਆ ਕਿ ਇਹਨਾਂ ਦੇ ਵਿੱਚ ਫੁੱਟ ਪਈ ਆ, ਅੱਜ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਦੇਖ ਲਓ, ਸਾਰੇ ਇੱਕ ਮੰਚ ਤੇ ਇਕੱਠੇ ਬੈਠੇ ਆ।
ਜੋਗਿੰਦਰ ਸਿੰਘ ਮਾਨ ਨੇ ਬੀਬੀ ਥਿਆੜਾ ਨੂੰ ਖਾਸ ਤੌਰ ਤੇ ਵਿਸ਼ਵਾਸ ਦਿਵਾਤਾ ਬਈ ਕਹਿੰਦੇ ਬੂੰਦੀਆਂ ਉਡਾ ਦਿਆਂਗੇ, ਤੋਤੇ ਉਡਾ ਦਿਆਂਗੇ, ਧੂੜ ਉਡਾ ਦਿਆਂਗੇ, ਵੀ ਚਾਹੇ ਕੋਈ ਵੀ ਉਮੀਦਵਾਰ ਆ ਜਾਵੇ।
ਉਦੋਂ ਪਾਰਟੀ ਦੀ ਪਿੱਠ ਲਾਤੀ ਤੇ ਸਮਝ ਲਓ ਜਿਹੜੇ ਆਪਾਂ ਝੱਗੀਆਂ ਪਾਉਣ ਵਾਲੇ, ਇਹਨਾਂ ਦੀ ਲੱਗਣੀ ਆ ਤੇ ਵਿਰੋਧੀਆਂ ਨੇ ਆਪਾਂ ਨੂੰ ਠੋਕਣਾ।
ਚਿੱਟੇ ਕੁੜਤੇ ਪੰਪ ਪਜਾਮੇ ਪਾਉਣੇ ਜਾਂ ਵੱਡੇ ਵੱਡੇ ਲੀਡਰਾਂ ਦੇ ਮੋਢਿਆਂ ਤੇ ਹੱਥ ਰੱਖ ਕੇ ਫੋਟੋਆਂ ਖਿਚਾਉਣੀਆਂ, ਸੈਲਫੀਆਂ ਲੈਣੀਆਂ, ਗੱਡੀਆਂ ਪਿੱਛੇ ਭੱਜੀ ਜਾਣਾ, ਇਹਦਾ ਕੋਈ ਮਕਸਦ ਨਹੀਂ, ਇਹਦੇ ਇਹ ਕਿਸੇ ਦੀ ਕੋਈ ਵੈਲਿਊ ਨਹੀਂ। ਕਹਿੰਦੇ ਹਰਜੀ ਮਾਨ ਇੱਕ ਇਹੋ ਜਿਹਾ ਨੌਜਵਾਨ ਆ ਜਿਨ੍ਹਾਂ ਨੂੰ ਅਸੀਂ ਦਸ ਮਿੰਟ ਦਿੰਨੇ ਆ ਵੀ ਭਾਈ ਦਸ ਮਿੰਟ 'ਚ ਕੰਮ ਕਰਕੇ ਦੇ ਦਿਓ, ਤੇ ਹਰਜੀ ਮਾਨ ਪੰਜ ਮਿੰਟ ਦੇ ਵਿੱਚ ਸਾਨੂੰ ਫੋਨ ਕਰ ਦਿੰਦਾ, ਭੈਣ ਜੀ ਜੌਬ ਡਨ। ਬੀਬੀ ਥਿਆੜਾ ਨੇ ਤਾਂ ਆਪਣਾ ਰੋਲ ਅਦਾ ਕਰਤਾ, ਤਾੜੀਆਂ ਬੜੀਆਂ ਵੱਜੀਆਂ, ਉੱਚੀ ਉੱਚੀ ਨਾਅਰੇ ਬੜੇ ਚੱਲੇ ਬਈ ਇੱਕ ਘੰਟੇ ਲਈ ਤਾਂ ਇਦਾਂ ਲੱਗਾ ਬਈ ਆਮ ਆਦਮੀ ਪਾਰਟੀ ਨੇ ਫਗਵਾੜਾ ਜਿੱਤ ਲਿਆ। ਪਰ ਹੁਣ ਦੇਖਣਾ ਇਹ ਆ ਬਈ ਜੋ ਇੱਕ ਘੰਟੇ ਜੋਸ਼ ਸੀ ਉਹ ਜੋਸ਼ ਆ ਕਿ ਜਾਂ ਫਿਰ ਕੋਈ ਲੀਡਰ ਆਪਣੇ ਇੱਧਰਲੇ ਘਰ ਚਲ ਗਿਆ, ਕੋਈ ਆਪਣੇ ਇੱਧਰਲੇ ਘਰ ਚਲ ਗਿਆ ਤੇ ਫੋਨਾਂ ਤੇ ਲੱਗੇ ਆ ਠੋਕਣਾ ਆ, ਕੋਈ ਗੱਲ ਨਹੀਂ ਮੀਟਿੰਗ ਹੋਈ ਤਾਂ ਠੋਕਣਾ, ਆਪਾਂ ਕਿਸੇ ਦੇ ਥੱਲੇ ਨਹੀਂ ਚੱਲਣਾ, ਆਪਾਂ ਕਿਸੇ ਦੇ ਨਾਲ ਨਹੀਂ ਚੱਲਣਾ। ਜਿਉਂ-ਜਿਉਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ, ਤਿਉਂ-ਤਿਉਂ ਪੂਰੇ ਪੰਜਾਬ ਦੇ ਵਿੱਚ ਸਾਰੇ ਸਿਆਸੀ ਪਾਰਟੀਆਂ ਆਪਣੀ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਕਰ ਰਹੇ ਆ। ਤੁਸੀਂ ਜਾਣਦੇ ਹੋ ਕਿ ਹਲਕਾ ਫਗਵਾੜਾ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਹਲਕਾ ਫਗਵਾੜਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਧੜੇ ਹਨ, ਜੋ ਇੱਕ ਦਾ ਮੂੰਹ ਇੱਧਰ ਦੂਜੇ ਦਾ ਮੂੰਹ ਉੱਧਰ। ਕੋਈ ਵੀ ਧੜਾ, ਕੋਈ ਵੀ ਲੀਡਰ ਇੱਕ ਸਟੇਜ ਤੇ ਬੈਠਣ ਨੂੰ ਰਾਜੀ ਨਹੀਂ। ਜੇ ਸਟੇਜ ਤੇ ਬੈਠਦੇ ਆ ਤੇ ਕਦੇ ਨਾ ਕਿਤੇ ਸੋਚਦੇ ਆ ਵੀ ਇੱਕ ਦੂਜੇ ਦੀ ਠਿੱਬੀ ਕਿਵੇਂ ਲਾਈ ਜਾਵੇ। ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੰਗ ਹੋ ਕੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਚੇਅਰਮੈਨ ਮੈਡਮ ਰਾਜਵਿੰਦਰ ਕੌਰ ਥਿਆੜਾ ਦੀ ਡਿਊਟੀ ਲਈ, ਜੋ ਜਲੰਧਰ ਤੋਂ ਆਪਣੀ ਗੱਡੀ ਚੱਕ ਕੇ ਫਗਵਾੜਾ ਦੇ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਸਾਰੀਆਂ ਹੀ ਜਿਹੜੇ ਸਿਆਸੀ ਧੜੇ ਹਨ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਧੜੇ ਹਨ, ਉਹਨਾਂ ਨੂੰ ਇਕੱਠੇ ਕਰਤਾ। ਉਹਨਾਂ ਨੂੰ ਖਾਸ ਤੌਰ ਤੇ ਦਿਸ਼ਾ ਨਿਰਦੇਸ਼ ਵੀ ਦਿੱਤੇ, ਉਹਨਾਂ ਨੂੰ ਸਮਝਾਤਾ, ਉਹਨਾਂ ਦੇ ਕੰਨ 'ਚ ਵੀ ਇਹ ਗੱਲ ਕਹਿਤੀ, ਜੇ ਆਉਣ ਵਾਲੇ ਟਾਈਮ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਇੱਦਾਂ ਹੀ ਰਹੇ ਤੇ ਤੁਹਾਨੂੰ ਹਾਈ ਕਮਾਂਡ ਵੱਲੋਂ ਝਟਕਾ ਕਿਸੇ ਨੂੰ ਵੀ ਕਿਸੇ ਵੇਲੇ ਵੀ ਲੱਗ ਸਕਦਾ। ਉਸੇ ਵਕਤ ਸਰਦਾਰ ਜੋਗਿੰਦਰ ਸਿੰਘ ਮਾਨ ਖੜੇ ਹੋਏ, ਹਲਕਾ ਇੰਚਾਰਜ ਦੀ ਜਿਹੜੀ ਕਿ ਇਸ ਵੇਲੇ ਰਹਿਨਮਾਈ ਕਰ ਰਹੇ ਆ ਫਗਵਾੜੇ ਦੀ, ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਡਟ ਕੇ ਕੰਮ ਕਰਾਂਗੇ। ਇਹ ਦੂਜੇ ਪਾਸੇ ਇਹ ਵੀ ਦੇਖਣ ਨੂੰ ਮਿਲਿਆ, ਜਦੋਂ ਸਰਦਾਰ ਜੋਗਿੰਦਰ ਸਿੰਘ ਮਾਨ ਹਾਲ ਦੇ ਵਿੱਚ ਐਂਟਰ ਹੁੰਦੇ ਆ ਤੇ ਜੋਗਿੰਦਰ ਸਿੰਘ ਮਾਨ ਦੇ ਵਰਕਰਾਂ ਵੱਲੋਂ, ਸਪੋਰਟਰਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਜਾਂਦੀ ਆ। ਫਗਵਾੜਾ ਦੀ ਸ਼ਾਨ ਜੋਗਿੰਦਰ ਸਿੰਘ ਮਾਨ ਦੇ ਨਾਅਰੇ ਲੱਗੇ, ਜੋਗਿੰਦਰ ਸਿੰਘ ਮਾਨ ਜੋ ਕਹੇਗਾ ਉਹ ਕਹਾਂਗੇ, ਉਹੀ ਕਰਾਂਗੇ, ਇਦਾਂ ਦੇ ਨਾਅਰੇ ਵੀ ਲੱਗੇ। ਸਰਦਾਰ ਜੋਗਿੰਦਰ ਸਿੰਘ ਮਾਨ ਨੇ ਸਟੇਜ ਤੇ ਬਾਂਹ ਖੜੀ ਕਰਕੇ ਇਹ ਗੱਲ ਤਾਂ ਖਾਸ ਤੌਰ ਤੇ ਕਹਿ ਦਿੱਤੀ, ਕਹਿੰਦੇ ਵੀ ਹੁਣ ਅਸੀਂ ਨਾਰਾਜ਼ਗੀ ਨਰੂਜ਼ਗੀ ਕਿਸੇ ਨਾਲ ਨਹੀਂ ਕਰਨੀ, ਨਾ ਅਸੀਂ ਕਿਸੇ ਦੇ ਨਾਲ ਲੜਨਾ, ਹੁਣ ਟਾਈਮ ਆਪਸ ਵਿੱਚ ਲੜਨ ਦਾ ਨਹੀਂ ਹੈਗਾ, ਹੁਣ ਟਾਈਮ ਹੈਗਾ ਵਿਰੋਧੀਆਂ ਨਾਲ ਲੜਨ ਦਾ। ਜੋਗਿੰਦਰ ਸਿੰਘ ਮਾਨ ਨੇ ਬੀਬੀ ਥਿਆੜਾ ਨੂੰ ਖਾਸ ਤੌਰ ਤੇ ਵਿਸ਼ਵਾਸ ਦਿਵਾਤਾ ਬਈ ਕਹਿੰਦੇ ਬੂੰਦੀਆਂ ਉਡਾ ਦਿਆਂਗੇ, ਤੋਤੇ ਉਡਾ ਦਿਆਂਗੇ, ਧੂੜ ਉਡਾ ਦਿਆਂਗੇ, ਬਈ ਚਾਹੇ ਕੋਈ ਵੀ ਉਮੀਦਵਾਰ ਆ ਜਾਵੇ, ਬਈ ਸਾਨੂੰ ਹੁਸ਼ਿਆਰਪੁਰ ਦੇ ਵਿੱਚ ਹੋਰ ਹਲਕਿਆਂ ਦਾ ਨਹੀਂ ਪਤਾ ਬਈ ਕੌਣ ਜਿੱਤਦਾ ਕੌਣ ਹਾਰਦਾ, ਪਰ ਹਲਕਾ ਫਗਵਾੜਾ ਦੇ ਵਿੱਚ ਜੋਗਿੰਦਰ ਸਿੰਘ ਮਾਨ ਦੀ ਟੀਮ ਰਾਤ ਦਿਨ ਇੱਕ ਕਰਕੇ ਵੱਡੀ ਲੀਡ ਦਵਾਏਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਦਲਜੀਤ ਰਾਜੂ ਦੀ, ਜੋ ਮੰਨਿਆ ਜਾਂਦਾ ਕਿ ਜੋਗਿੰਦਰ ਸਿੰਘ ਮਾਨ ਦਾ ਰਾਈਟ ਹੈਂਡ ਆ। ਜੋਗਿੰਦਰ ਸਿੰਘ ਮਾਨ ਕਹਿ ਲਵੇ ਦਿਨ ਆ ਤੇ ਦਿਨ ਆ, ਰਾਤ ਆ ਤੇ ਰਾਤ ਆ। ਦਲਜੀਤ ਰਾਜੂ ਨੇ ਦਿਹਾਤੀ ਏਰੀਆ ਦੇ ਵਿੱਚ ਬਹੁਤ ਤਕੜੀ ਆਪਣੀ ਪਕੜ ਬਣਾਈ ਹੋਈ ਆ। ਖਾਸ ਤੌਰ ਤੇ ਜਦੋਂ ਕਾਂਗਰਸ ਦੇ ਵਿੱਚ ਸੀ, ਉਸ ਵੇਲੇ ਵੀ ਜੇ ਕਾਂਗਰਸ ਜਿੱਤਦੀ ਸੀ ਤਾਂ ਦਲਜੀਤ ਰਾਜੂ ਦਾ ਅਹਿਮ ਰੋਲ ਹੁੰਦਾ ਸੀ। ਹੁਣ ਦਲਜੀਤ ਰਾਜੂ ਨੇ ਵੱਖ-ਵੱਖ ਪਾਰਟੀਆਂ ਤੋਂ ਜਿਹੜੇ ਲੀਡਰ ਆ ਪਿੰਡਾਂ ਦੇ ਵਿੱਚ, ਪੰਚਾਇਤਾਂ, ਉਹ ਵੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਜੁਆਇਨ ਕਰਾਤੀਆਂ। ਸੋ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਸ਼ਹਿਰ ਦੇ ਸਾਬਕਾ ਐਮਸੀ ਹੈਗੇ ਆ, ਉਹ ਵੀ ਦਲਜੀਤ ਰਾਜੂ ਦੇ ਟੱਚ ਵਿੱਚ ਹੈਗੇ ਆ। ਦਲਜੀਤ ਰਾਜੂ ਨੇ ਖਾਸ ਤੌਰ ਤੇ ਇਹ ਗੱਲ ਕਹਿਤੀ ਵੀ ਜੇ ਭਾਈ ਕਿਸੇ ਵੀ ਧੜੇ ਦੇ ਵਿੱਚ ਕਿਸੇ ਵੀ ਲੀਡਰ 'ਚ ਕੋਈ ਨਾਰਾਜ਼ਗੀ ਆ, ਪੰਜ ਮਿੰਟ ਬਹਿ ਲਓ, ਲਾ ਲਓ ਜ਼ੋਰ, ਆਪਣਾ ਗੁੱਸਾ ਗਿੱਲਾ ਦੂਰ ਕਰ ਲਓ। ਜੇ ਅਸੀਂ ਹਾਰ ਗਏ, ਪਾਰਟੀ ਦਾ ਜਿਹੜਾ ਘਾਟਾ ਹੋਣਾ ਹੋਣਾ, ਜਿਹੜੀਆਂ ਝੱਗੀਆਂ ਝੁੱਗੀਆਂ ਪਾਈ ਫਿਰਦੇ, ਪੱਲੇ ਰਹਿਣਾ ਕੱਖ ਨਹੀਂ, ਤੇ ਵਿਰੋਧੀਆਂ ਨੇ ਤੁਹਾਨੂੰ ਕਿਤੇ ਖੜਨ ਜੋਗਾ ਨਹੀਂ ਛੱਡਣਾ। ਗੱਲ ਤਾਂ ਉਹਨਾਂ ਦੀ ਬਿਲਕੁਲ ਸਹੀ ਸੀ। ਚਿੱਟੇ ਕੁੜਤੇ ਪਜਾਮੇ ਦੇ ਕਾਲੀਆਂ ਝੱਗੀਆਂ ਜਾਂ ਚੈੱਕ ਵਾਲੀਆਂ ਝੱਗੀਆਂ ਪਾ ਕੇ ਜਦੋਂ ਇਨੋਵਾ ਦੇ ਵਿੱਚ ਜਾਂਦੇ ਹੋ, ਹੋਰ ਗੱਡੀਆਂ 'ਚ ਜਾਂਦੇ ਹੋ, ਵੈਲਿਊ ਉਸ ਲੀਡਰ ਦੀ ਪੈਣੀ ਆ, ਝੱਗੀ ਉਹਦੇ ਹੀ ਸੋਹਣੀ ਲੱਗਣੀ ਆ ਜਿਹਨੇ ਰਿਜ਼ਲਟ ਦਿੱਤਾ। ਜਦੋਂ ਦਲਜੀਤ ਰਾਜੂ ਨੇ ਇਦਾਂ ਦੀਆਂ ਸਿੱਧੀਆਂ ਸੁੱਧੀਆਂ ਗੱਲਾਂ ਕੀਤੀਆਂ, ਕਿਸੇ ਦੇ ਚਾਹੇ ਗਿੱਟੇ ਲੱਗੇ, ਚਾਹੇ ਕਿਸੇ ਦੇ ਗੋਡੇ ਲੱਗੇ, ਲੱਗੀਆਂ ਵੀ ਹੋਣਗੀਆਂ, ਪਰ ਉਹਨਾਂ ਨੇ ਦਿਲ ਦੀ ਭੜਾਸ ਕੱਢਤੀ। ਭੜਾਸ ਕੱਢੀ, ਲੀਡਰਾਂ ਦਾ ਪਤਾ ਨਹੀਂ ਕੀ ਆ, ਪਰ ਜਿਹੜੇ ਵਰਕਰ ਬੈਠੇ ਸੀ ਤਾੜੀਆਂ ਜ਼ਰੂਰ ਮਾਰੀਆਂ, ਕਹਿੰਦੇ ਗੱਲ ਸਹੀ ਆ ਵੀ ਕਰ ਲਓ ਏਕਾ ਜੇ ਕਿਲਾ ਫਤਿਹ ਕਰਨਾ ਹੈਗਾ।
ਫਗਵਾੜਾ ਦੀ ਸ਼ਾਨ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ। ਅੱਜ ਮੈਡਮ ਖਹਿਰਾ ਨੇ ਦੱਸਿਆ, ਬੜੇ ਖੁਸ਼ੀ ਦਾ ਦਿਨ ਆ ਵੀ ਇੱਕ ਮੰਚ ਤੇ ਆਪਾਂ ਸਾਰੇ ਇਕੱਠੇ ਹੋ ਗਏ, ਉਹ ਜਿਹੜੇ ਸਾਡੇ ਗਿਲੇ ਸ਼ਿਕਵੇ ਸੀ ਉਹ ਸਾਰੇ ਇਹਨਾਂ ਦੀ ਅਗਵਾਈ 'ਚ ਦੂਰ ਹੋ ਗਏ ਆ। ਇੱਕ ਤੁਹਾਨੂੰ ਭਰੋਸਾ ਦਵਾਉਂਦੇ ਅਸੀਂ ਵੀ ਫਗਵਾੜਾ ਹਮੇਸ਼ਾ ਹੀ ਮਾਨ ਸਾਹਿਬ ਨਾਲ ਅਸੀਂ ਵੀਹ ਪੱਚੀ ਸਾਲ ਤੋਂ ਜੁੜੇ ਆ। ਮਾਨ ਸਾਹਿਬ ਜਿੱਧਰ ਸੀ ਉੱਧਰ ਹੀ ਅਸੀਂ ਸੀ। ਇਹ ਤੁਹਾਨੂੰ ਵਿਸ਼ਵਾਸ ਦਵਾਉਂਦੇ ਆ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜੀ ਇਹ ਇੱਥੋਂ ਲੀਡ ਦਵਾ ਕੇ ਪਾਰਟੀ ਨੂੰ ਲੋਕ ਸਭਾ 'ਚ ਭੇਜਾਂਗੇ। ਜਿਹੜਾ ਇੱਕ ਫਿਰ ਮੈਂ ਬੇਨਤੀ ਕਰਦਾ ਵੀ ਭਰਾ ਹੁਣ ਗਿਲੇ ਸ਼ਿਕਵੇ ਦੂਰ ਕਰ ਦਿਓ, ਇਹ ਨਾ ਹੋਵੇ ਵੀ ਆਪਾਂ ਚਾਹ ਪੀਏ ਤੇ ਫਿਰ ਉਹੀ ਕੰਮ ਸ਼ੁਰੂ ਕਰ ਦਈਏ। ਜਿੰਨੇ ਵੀ ਆਏ ਆ ਪਾਰਟੀ ਲਈ ਕੰਮ ਕਰਨਾ, ਸਾਰਿਆਂ ਨੂੰ ਇਕਜੁੱਟ ਹੋ ਕੇ ਕਰਨਾ। ਜਿਹੜੇ ਗਿਲੇ ਸ਼ਿਕਵੇ ਆ ਉਹ ਤੁਸੀਂ ਜੇ ਕੋਈ ਹੈਗਾ ਤਾਂ ਹੁਣੇ ਕੱਢ ਲਓ। ਹੁਣ ਪੰਜ ਮਿੰਟ ਮੈਡਮ ਤੋਂ ਹੋਰ ਲੈ ਲਾਂਗੇ ਅਸੀਂ, ਪਰ ਬਾਅਦ ਚ ਨਾ ਕਰਿਓ, ਉਦੋਂ ਪਾਰਟੀ ਦੀ ਪਿੱਠ ਲਾ ਕੇ ਤੇ ਸਮਝ ਲਓ ਜਿਹੜੇ ਆਪਾਂ ਝੱਗੀਆਂ ਪਾਉਣ ਵਾਲੇ ਇਹਨਾਂ ਦੀ ਲੱਗਣੀ ਆ।
ਤੇ ਵਿਰੋਧੀਆਂ ਨੇ ਆਪਾਂ ਨੂੰ ਠੋਕਣਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਖਾਸ ਤੌਰ ਤੇ ਜੋ ਬੀਬੀ ਰਾਜਵਿੰਦਰ ਕੌਰ ਥਿਆੜਾ ਪਹੁੰਚੇ, ਜਿਨ੍ਹਾਂ ਦੀ ਵੱਡੀ ਜ਼ਿੰਮੇਵਾਰੀ ਪਾਰਟੀ ਹਾਈ ਕਮਾਂਡ ਲਾਈ ਸੀ, ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ। ਉਹਨਾਂ ਨੇ ਕਾਫੀ ਸਰਦਾਰ ਜੋਗਿੰਦਰ ਸਿੰਘ ਮਾਨ ਜੋ ਹਲਕਾ ਇੰਚਾਰਜ ਆ ਫਗਵਾੜਾ ਦੀ ਸ਼ਾਨ ਕਹਿ ਕੇ ਸੰਬੋਧਨ ਕੀਤਾ। ਉਹਨਾਂ ਨੇ ਕਿਹਾ ਕਿ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਪਹਿਲਾਂ ਵੀ ਆਪਣੇ ਵਰਕਰਾਂ ਦੀ ਬਾਂਹ ਫੜੀ ਆ। ਉਹਨਾਂ ਨੇ ਇਸ ਤੋਂ ਕਿਹਾ ਵੀ ਜਿਹੜੇ ਆਪਣੇ ਪ੍ਰਧਾਨ ਹੈਗੇ ਆ ਉਹਨਾਂ ਨੂੰ ਵੀ ਪ੍ਰਸ਼ਾਸਨ ਦੇ ਨਾਲ ਮਿਲਾਤਾ ਸੀ ਵੀ ਜੇਕਰ ਕਿਸੇ ਨੂੰ ਕੋਈ ਸਮੱਸਿਆ ਉਹਦੀ ਪ੍ਰਸ਼ਾਸਨ ਇਹਨਾਂ ਦੀ ਸੁਣਵਾਈ ਕਰੇ। ਮਾਣ ਸਤਿਕਾਰ ਦੇ ਲਈ ਜੋਗਿੰਦਰ ਸਿੰਘ ਮਾਨ ਆਪਣੇ ਵਰਕਰਾਂ ਦੀ ਬਾਂਹ ਫੜਦੇ ਆ। ਜੋਗਿੰਦਰ ਸਿੰਘ ਮਾਨ ਦੀ ਗੱਲ ਕਰਦੇ ਕਰਦੇ ਬੀਬੀ ਥਿਆੜਾ ਦੇ ਸਿੱਧਾ ਅੱਖਾਂ 'ਚ ਅੱਖਾਂ ਪਾ ਕੇ ਹਰਜੀ ਮਾਨ ਦੀ ਬੜੀ ਬੱਲੇ ਬੱਲੇ ਕਰਾਤੀ, ਹਰਜੀ ਮਾਨ ਦੀ ਬੜੀ ਚੜ੍ਹਾਈ ਕਰਾਤੀ, ਹਰਜੀ ਮਾਨ ਦਾ ਧੰਨਵਾਦ ਵੀ ਕਰਤਾ। ਕਹਿੰਦੇ ਹਰਜੀ ਮਾਨ ਇੱਕ ਇਹੋ ਜਿਹਾ ਨੌਜਵਾਨ ਆ ਜਿਨ੍ਹਾਂ ਨੂੰ ਅਸੀਂ ਦਸ ਮਿੰਟ ਦਿੰਨੇ ਆ ਵੀ ਭਾਈ ਦਸ ਮਿੰਟ 'ਚ ਕੰਮ ਕਰਕੇ ਦੇ ਦਿਓ, ਤੇ ਹਰਜੀ ਮਾਨ ਪੰਜ ਮਿੰਟ ਦੇ ਵਿੱਚ ਸਾਨੂੰ ਫੋਨ ਕਰ ਦਿੰਦਾ, ਭੈਣ ਜੀ ਜੌਬ ਡਨ। ਸੋ ਇਦਾਂ ਦੇ ਨੌਜਵਾਨਾਂ ਦੀ ਕਹਿੰਦੇ ਸਾਨੂੰ ਲੋੜ ਹੈਗੀ ਆ। ਉਹ ਕਹਿੰਦੇ ਅਸੀਂ ਤਾਂ ਦੁਆਬਾ ਸਾਂਭਦੇ ਆ, ਪਰ ਹਰਜੀ ਮਾਨ ਦੀ ਮਿਹਨਤ ਨੂੰ, ਉਹਦੇ ਕੰਮ ਨੂੰ ਸਲਾਮ ਆ। ਦੋ ਪੇ ਪੁੱਤਰਾਂ ਦੇ ਸੋਲੇ ਰੱਜ ਕੇ ਗਏ, ਹਾਈ ਕਮਾਂਡ ਦਾ ਧੰਨਵਾਦ ਕੀਤਾ। ਉਹਨਾਂ ਨੇ ਵੀ ਇਹੀ ਗੱਲ ਕੀਤੀ ਆ, ਚਿੱਟੇ ਕੁੜਤੇ ਪੰਪ ਪਜਾਮੇ ਪਾਉਣੇ ਜਾਂ ਵੱਡੇ ਵੱਡੇ ਲੀਡਰਾਂ ਦੇ ਮੋਢਿਆਂ ਦੇ ਹੱਥ ਰੱਖ ਕੇ ਫੋਟੋਆਂ ਖਿਚਾਉਣੀਆਂ, ਸੈਲਫੀਆਂ ਲੈਣੀਆਂ, ਗੱਡੀਆਂ ਪਿੱਛੇ ਭੱਜੀ ਜਾਣਾ, ਇਹਦਾ ਕੋਈ ਮਕਸਦ ਨਹੀਂ, ਇਹਦੇ ਇਹ ਕਿਸੇ ਦੀ ਕੋਈ ਵੈਲਿਊ ਨਹੀਂ। ਪਾਰਟੀ ਹਾਈ ਕਮਾਂਡ ਦੀ ਅੱਖਾਂ ਦੇ ਵਿੱਚ ਉਹਦਾ ਕੋਈ ਵੀ ਸਤਿਕਾਰ ਨਹੀਂ। ਸਤਿਕਾਰ ਉਹਦਾ ਆ, ਭਾਵੇਂ ਪੈਰਾਂ 'ਚ ਚੱਪਲਾਂ ਪਾ ਕੇ ਆ ਜਾਓ, ਭਾਵੇਂ ਤੁਸੀਂ ਸਟੇਜ ਦੇ ਪਿੱਛੇ ਖੜ੍ਹ ਜਾਓ, ਪਰ ਤੁਹਾਡਾ ਰਿਜ਼ਲਟ ਹੋਣਾ ਚਾਹੀਦਾ, ਤੁਹਾਡਾ ਬੂਥ ਜਿੱਤਣਾ ਚਾਹੀਦਾ, ਤੁਹਾਡਾ ਵਾਰਡ ਜਿੱਤਣਾ ਚਾਹੀਦਾ, ਤੁਹਾਡਾ ਪਿੰਡ ਜਿੱਤਣਾ ਚਾਹੀਦਾ। ਜਿਹੜੇ ਪਿੰਡ ਬੂਥ ਜਿੱਤਣਗੇ ਉਹ ਲੀਡਰ ਹੋਵੇਗਾ।
ਜਿਹੜੇ ਵਿਰੋਧੀ ਬੋਲਦੇ ਆ ਕਿ ਇਹਨਾਂ ਦੇ ਵਿੱਚ ਫੁੱਟ ਪਈ ਆ, ਅੱਜ ਮੈਂ ਵਿਰੋਧੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਦੇਖ ਲਓ ਸਾਰੇ ਇੱਕ ਮੰਚ ਤੇ ਇਕੱਠੇ ਬੈਠੇ ਆ। ਇਹ ਵਿਰੋਧੀਆਂ ਦੀਆਂ ਚਾਲਾਂ ਹੁੰਦੀਆਂ, ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇ। ਤੁਹਾਨੂੰ ਪਤਾ ਅੱਜ ਅੱਠ ਟਿਕਟਾਂ ਲੋਕ ਸਭਾ ਦੀਆਂ ਅਨਾਉਂਸ ਕਰ ਦਿੱਤੀਆਂ, ਜਿਹਦੇ ਵਿੱਚ ਸਾਡੀ ਜਲੰਧਰ ਦੀ ਵੀ ਸਾਡੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਮਿਲ ਗਈ ਆ, ਹੁਸ਼ਿਆਰਪੁਰ ਦੀ ਵੀ ਟਿਕਟ ਲੋਕ ਸਭਾ ਦੀ ਜਿਹਨੂੰ ਵੀ ਮਿਲਦੀ ਆ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫਗਵਾੜਾ ਦੀ ਟੀਮ, ਫਗਵਾੜਾ ਦੇ ਵਿੱਚੋਂ ਲੀਡ ਸਭ ਤੋਂ ਵੱਧ ਫਗਵਾੜਾ ਚੋਂ ਹੋਣੀ ਚਾਹੀਦੀ ਹੈ।
ਹੱਥ ਖੜੇ ਕਰ ਦਿਓ।
ਤੇ ਮੈਨੂੰ ਅੱਜ ਉਮੀਦ ਵੀ ਹੈ ਕਿ ਤੁਸੀਂ ਸਾਰੇ ਜਿਵੇਂ ਅੱਜ ਇੱਥੇ ਇਕੱਠੇ ਬੈਠ ਕੇ ਅਸੀਂ ਚਾਹ ਪੀਣੀ ਹੈ, ਏਦਾਂ ਹੀ ਅਸੀਂ ਇਕੱਠੇ ਬੈਠ ਕੇ ਆਮ ਆਦਮੀ ਪਾਰਟੀ ਦਾ ਕੰਮ ਕਰਨਾ। ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਦੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ, ਤੁਸੀਂ ਦੇਖਿਆ ਕੋਈ ਇਸ ਤਰ੍ਹਾਂ ਦਾ ਮੁੱਖ ਮੰਤਰੀ ਜਿਹੜਾ ਕੰਮ ਕਰਦਾ ਹੋਵੇ? ਕੀਤਾ ਕਿਸੇ ਮੁੱਖ ਮੰਤਰੀ ਨੇ ਏਦਾਂ ਦਾ ਕੰਮ? ਕਿਉਂਕਿ ਪੰਜਾਬ ਦੇ ਵਿੱਚ ਜੋ ਹਾਲਾਤ ਇਹਨਾਂ ਨੇ ਕੀਤੇ ਹੋਏ ਸੀ, ਉਹ ਜੋ ਲੋਕ ਜਿਹੜੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਆ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਜਦੋਂ ਲੋਕਾਂ ਦੇ ਵਿੱਚ ਜਾਈਦਾ ਤੇ ਲੋਕਾਂ ਨੂੰ ਹੁਣ ਲੱਗਦਾ ਕਿ ਸਰਕਾਰ ਸਾਡੀ ਬਣੀ ਆ, ਨਹੀਂ ਤਾਂ ਲੋਕਾਂ ਹੀ ਹੁੰਦੇ ਰਹੇ ਇਹਨਾਂ ਕੋਲੋਂ।
ਇਹ ਜਿਹੜੇ ਚੋਰ ਬੈਠੇ ਆ, ਤੁਹਾਡੇ ਵੀ ਇੱਥੇ ਹੈਗੇ ਆ, ਅਸੀਂ ਇਹਨਾਂ ਤੋਂ ਬਚਣਾ ਆ। ਬਚਣਾ ਅਸੀਂ ਏਦਾਂ ਆ ਕਿ ਅਸੀਂ ਇਕੱਠਿਆਂ ਨੇ ਇੱਕ ਮੰਚ ਤੇ ਕੰਮ ਕਰਨਾ। ਪਰਸੋਂ ਜਦੋਂ ਮੈਂ ਬਲਾਕ ਪ੍ਰੈਜ਼ੀਡੈਂਟ ਦੇ ਨਾਲ ਮੀਟਿੰਗ ਕਰਨ ਆਈ ਤੇ ਜਦੋਂ ਮਾਨ ਸਾਹਿਬ ਵੀ ਇੱਥੇ ਆ ਗਏ, ਮੇਰਾ ਵੀਰ ਹਰਜੀ ਮਾਨ ਬੈਠਾ, ਜਦੋਂ ਵੀ ਮੈਂ ਕੁਛ ਕਹਾਂ, ਫੋਨ ਕਰ ਦਵਾਂ ਕੋਈ ਵੀ, ਜੇ ਮੈਂ ਦਸ ਮਿੰਟ ਦਾ ਟਾਈਮ ਦਿੰਦੀ ਕੰਮ ਕਰਨ ਦਾ ਤਾਂ ਪੰਜ ਮਿੰਟ 'ਚ ਕਰਕੇ ਦੇ ਦਿੰਦਾ ਮੈਨੂੰ। ਮੇਰਾ ਵੀਰ ਬੈਠਾ, ਇੱਕ ਵਾਰ ਜ਼ੋਰਦਾਰ ਤਾੜੀਆਂ ਵੀਰ ਲਈ ਵੀ ਹੋਣੀਆਂ ਚਾਹੀਦੀਆਂ, ਕਿਉਂਕਿ ਮੈਂ ਦੁਆਬਾ ਦੇਖਦੀ ਕਰਕੇ ਇਹ ਕੋਈ ਮੈਂ ਮੂੰਹ ਤੇ ਸਿਫਤ ਨਹੀਂ ਕਰਦੀ ਇਹਦੀ। ਇਕੱਠੇ ਹੋ ਕੇ ਕੰਮ ਕਰਨਾ, ਅਸੀਂ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੂੰ ਮਜ਼ਬੂਤ ਕਰਨਾ, ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾ। ਉਹ ਮਜ਼ਬੂਤ ਅਸੀਂ ਜਿੱਦਾਂ ਅੱਜ ਇੱਥੋਂ ਸਾਰਿਆਂ ਨੇ ਇਹ ਕਰਕੇ ਜਾਣਾ ਕਿ ਕੋਈ ਮਨ ਦੇ ਵਿੱਚ ਚੀਜ਼ ਨਹੀਂ ਲੈ ਕੇ ਜਾਣੀ। ਅਸੀਂ ਲੜਾਈਆਂ ਕਰਨ ਲਈ ਤਾਂ ਸਾਡੇ ਵਿਰੋਧੀ ਬਥੇਰੇ ਨੇ, ਅਸੀਂ ਆਪਸ ਵਿੱਚ ਕੋਈ ਉਲਝਣਾ ਨਹੀਂ ਕਿਸੇ ਨਾਲ ਵੀ, ਕੋਈ ਮਨ ਦੇ ਵਿੱਚ ਇਹ ਮਿਸਅੰਡਰਸਟੈਂਡਿੰਗ ਹੋ ਜਾਂਦੀ ਆ। ਇਹ ਜਦੋਂ ਮੈਂ ਮੀਟਿੰਗ ਕੀਤੀ ਪਰਸੋਂ ਤੇ ਜਦੋਂ ਸਾਹਮਣੇ ਬੈਠੇ ਤਾਂ ਫਿਰ ਕੋਈ ਵੀ ਨਹੀਂ ਗੱਲ ਹੋਈ, ਕਿਉਂਕਿ ਹੈ ਹੀ ਨਹੀਂ ਸੀ ਗੱਲ ਕੋਈ ਵੀ, ਸਿਰਫ ਮਿਸਅੰਡਰਸਟੈਂਡਿੰਗ ਕੋਈ ਨਾ ਕੋਈ ਹੁੰਦੀ ਆ ਤਾਂ ਉਹਨੂੰ ਵਿਰੋਧੀ ਚੱਕ ਲੈਂਦੇ ਆ। ਤੇ ਮਾਨ ਸਾਹਿਬ ਨੇ ਉਸੇ ਟਾਈਮ ਬਹਿ ਕੇ ਸਾਰੇ ਜਿੰਨੇ ਵੀ ਕੰਮ ਸੀ ਬਲਾਕ ਪ੍ਰਧਾਨਾਂ ਦੇ ਆਫੀਸਰ ਸਾਹਿਬਾਨ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਜਦੋਂ ਮੇਰੇ ਬਲਾਕ ਪ੍ਰਧਾਨ ਤੁਹਾਡੇ ਕੋਲ ਕੰਮ ਕਰਵਾਉਣ ਆਉਣ ਤੇ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਹੋਣੇ ਚਾਹੀਦੇ ਆ। ਤੇ ਇਹੀ ਚਾਹੁੰਦੇ ਹਾਂ ਆਪਾਂ ਸਾਰੇ, ਮਾਨ ਸਤਿਕਾਰ ਹੀ ਚਾਹੁੰਦੇ ਹਾਂ, ਹੋਰ ਆਪਾਂ ਚਾਹੁੰਦੇ ਵੀ।
ਸੋ ਅੱਜ ਇਹ ਤਾਂ ਸਾਰਾ ਪ੍ਰੋਗਰਾਮ ਇੱਥੇ ਹੋ ਗਿਆ, ਸਾਰੇ ਧੜੇ ਆ ਗਏ। ਹੋਰ ਵੀ ਤੁਸੀਂ ਦੇਖਿਆ ਇਹਦੇ ਵਿੱਚ ਫੋਟੋਆਂ ਦੇਖ ਲਈਆਂ, ਵੀਡੀਓ ਦੇਖ ਲਈਆਂ, ਸਾਰੀ ਲੀਡਰਸ਼ਿਪ ਜਿਹੜੇ ਨਾਰਾਜ਼ ਵੀ ਸੀਗੇ, ਜੋਗਿੰਦਰ ਸਿੰਘ ਮਾਨ ਨਾਲ ਟੇਢੇ ਵੀ ਚੱਲਦੇ ਆ, ਉਹ ਵੀ ਆਏ ਸੀਗੇ। ਬੀਬੀ ਥਿਆੜਾ ਨੇ ਤਾਂ ਆਪਣਾ ਰੋਲ ਅਦਾ ਕਰਤਾ, ਤਾੜੀਆਂ ਬੜੀਆਂ ਵੱਜੀਆਂ, ਉੱਚੀ ਉੱਚੀ ਨਾਅਰੇ ਬੜੇ ਚੱਲੇ ਬਈ ਜਿੰਦਾਬਾਦ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬਹੁਤ ਕੁਝ ਹੋਇਆ ਉੱਥੇ। ਇੱਕ ਘੰਟੇ ਲਈ ਤਾਂ ਇਦਾਂ ਲੱਗਾ ਬਈ ਆਮ ਆਦਮੀ ਪਾਰਟੀ ਨੇ ਫਗਵਾੜਾ ਜਿੱਤ ਲਿਆ। ਪਰ ਹੁਣ ਦੇਖਣਾ ਇਹ ਆ ਬਈ ਜੋ ਇੱਕ ਘੰਟੇ ਜੋਸ਼ ਸੀ ਉਹ ਜੋਸ਼ ਆ ਕਿ ਜਾਂ ਫਿਰ ਕੋਈ ਲੀਡਰ ਆਪਣੇ ਇੱਧਰਲੇ ਘਰ ਚਲ ਗਿਆ, ਕੋਈ ਆਪਣੇ ਇੱਧਰਲੇ ਘਰ ਚਲ ਗਿਆ ਤੇ ਫੋਨਾਂ ਤੇ ਲੱਗੇ ਆ ਠੋਕਣਾ ਆ, ਕੋਈ ਗੱਲ ਨਹੀਂ ਮੀਟਿੰਗ ਹੋਈ ਤਾਂ ਠੋਕਣਾ, ਆਪਾਂ ਕਿਸੇ ਦੇ ਥੱਲੇ ਨਹੀਂ ਚੱਲਣਾ, ਆਪਾਂ ਕਿਸੇ ਦੇ ਨਾਲ ਨਹੀਂ ਚੱਲਣਾ, ਇਹ ਵੀ ਦੇਖਣਾ ਪੈਣਾ। ਇਹ ਅਕਸਰ ਇੱਦਾਂ ਹੁੰਦੀ ਆਉਂਦੀ ਆ, ਆਮ ਆਦਮੀ ਪਾਰਟੀ 'ਚ ਨਹੀਂ, ਅਕਾਲੀ ਦਲ 'ਚ ਵੀ, ਬੀਜੇਪੀ 'ਚ, ਕਾਂਗਰਸ ਵੀ, ਲੱਤਾਂ ਤਾਂ ਇੱਕ ਦੂਜੇ ਨੇ ਖਿੱਚਦੀ ਆ। ਇਹ ਹੁਣ ਸਾਨੂੰ ਤਾਂ ਪਤਾ ਨਹੀਂ ਲੱਤਾਂ ਖਿੱਚਣਗੇ ਜਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ, ਇਹ ਟਾਈਮ ਦੱਸੂਗਾ। ਟਾਈਮ ਬਾਹਲੀ ਦੂਰ ਨਹੀਂ ਆਇਆ ਖੜਾ, ਥੋੜੇ ਦਿਨਾਂ ਦੇ ਵਿੱਚ ਚੋਣਾਂ ਦਾ ਐਲਾਨ ਹੋ ਜਾਣਾ। ਕੈਂਡੀਡੇਟ ਅੱਠ ਅਨਾਉਂਸ ਕਰਤੇ ਅੱਜ ਆਮ ਆਦਮੀ ਪਾਰਟੀ ਨੇ, ਵੱਡੇ ਚਿਹਰੇ ਮੰਤਰੀ ਵੀ ਅਨਾਉਂਸ ਕਰਤੇ। ਹੁਸ਼ਿਆਰਪੁਰ ਦਾ ਕੈਂਡੀਡੇਟ ਕੌਣ ਆ, ਉਹਦੇ ਤੇ ਅੱਖਾਂ ਟਿਕੀਆਂ ਆ। ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਫਗਵਾੜਾ ਤੋਂ ਯਸ਼ ਸ਼ਰਮਾ ਨੇ ਬੜੀ ਮਿਹਨਤ ਨਾਲ ਆਪਣੇ ਕੈਦ ਕੀਤੀਆਂ ਤਸਵੀਰਾਂ। ਅੱਜ ਦੀ ਰਿਪੋਰਟ ਯਸ਼ ਸ਼ਰਮਾ ਨਾਲ। Thank you.